Ee, uh, ਅੱਜ ਸਾਡੇ ਮੈਡੀਕਲ ਕਾਲਜਸ ਦੇ ਜਿਹੜੇ ਜੂਨੀਅਰ ਰੈਜ਼ੀਡੈਂਟ ਸੀਨੀਅਰ ਰੈਜ਼ੀਡੈਂਟ ਔਰ ਇੰਟਰਨਜ਼ ਰੈਜ਼ੀਡੈਂਟ ਸੀਗੇ ਉਹਨਾਂ ਨੇ ਇੱਕ ਸਟ੍ਰਾਈਕ ਦੀ ਕਾਲ ਦਿੱਤੀ ਸੀ ਕਾਫੀ ਦੇਰ ਤੋਂ ਉਹਨਾਂ ਦਾ ਜਿਹੜਾ ਸੀਗਾ ਉਹਨਾਂ ਦੀ ਪੇ ਰਿਵਿਜ਼ਨ ਦਾ ਜਿਹੜਾ ਸੀਗਾ ਸਟਾਈਪੈਂਡ ਦਾ ਉਹ ਗਵਰਨਮੈਂਟ ਦੀ ਅੰਡਰ ਕੰਸੀਡਰੇਸ਼ਨ ਸੀਗਾ ਔਰ ਜਦੋਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ ਭਗਵੰਤ ਮਾਨ ਜੀ ਨੂੰ ਪਤਾ ਲੱਗਿਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਡਾਕਟਰ ਸਾਹਿਬ ਨੂੰ ਬੁਲਾਓ ਮੜੀਆਂ ਦੀਆਂ ਚੜੀਆਂ ਜੈਨੂਨ ਮੰਗਾ ਜਿਹੜੀਆਂ ਹੈਗੀਆਂ ਇਹ ਇਹਨਾਂ ਨੂੰ ਜੀਮਾ ਜੀ ਦੇ ਨਾਲ ਬੈਠ ਕੇ ਫਾਈਨੈਂਸ ਮਿਨਿਸ ਕਿ ਨਤੀਜੇ ਤੇ ਪਹੁੰਚਾਂਗੇ ਜਿਹੜੇ ਸਾਡੇ ਇੰਟਰਨ ਹਨ ਇਹਨਾਂ ਨੂੰ 15000 ਤੋਂ ਵਧਾ ਕੇ ਉਹ 22000 ਰੁਪਏ ਮਹੀਨੇ ਦਾ ਜਿਹੜਾ ਸਟਾਈਪੰਡ ਹੋਏਗਾ ਔਰ ਜਿਹੜੇ ਆਪਣੇ ਜੀਆਰ ਹੈਗੇ ਆ ਜਿਹੜੇ ਬੱਚੇ ਪੋਸਟ ਗ੍ਰੈਜੂਏਸ਼ਨ ਕਰਦੇ ਆ ਉਹਨਾਂ ਨੂੰ ਜਿਹੜਾ ਹੈਗਾ ਉਹ 76 77 ਤੇ 78000 ਪਹਿਲੇ ਸਾਲ ਦੂਜੇ ਸਾਲ ਤੀਜੇ ਸਾਲ ਰਿਸਪੈਕਟਿਵਲੀ ਔਰ ਜਿਹੜੇ ਸੀਨੀਅਰ ਰੈਜ਼ੀਡੈਂਟ ਆ ਉਹਨਾਂ ਵਾਸਤੇ 92000 93000 ਤੋਂ 94000 ਜਿਹੜਾ ਹੈਗਾ ਪਹਿਲਾ ਦੂਜਾ ਤੀਜਾ ਸਾਲ ਦੇ ਵਿੱਚ ਤੋਂ ਇਹ ਹੁਣ ਜਿਹੜੀ ਸਾਰੀ ਸਾਡੀ ਸਹਿਮਤੀ ਬਣੀ ਔਰ ਕੱਲ ਤੋਂ ਜਿਹੜੀ ਸਟ੍ਰਾਈਕ ਹੈ ਸਾਰੇ ਮੈਡੀਕਲ ਕਾਲਜਿਸ ਖਤਮ ਹੈ ਔਰ ਆਮ ਬਾਤ ਜਿਹੜੇ ਆਮ ਲੋਕਾਂ ਨੂੰ ਜੜੀਆਂ ਸਹੂਲਤਾਂ ਮਿਲਣ ਸਕਣ ਤੇ ਕੱਲ ਤੋਂ ਸਾਰੀਆਂ ਜੜੀਆਂ ਸਰਵਿਸਸਾਂ ਨਾਰਮਲ ਹੋਣਗੀਆਂ ਓਪੀਡੀ ਵੀ ਔਰ ਆਪਰੇਸ਼ਨ ਥੀਟਰ ਵੀ ਤੇ ਅਸੀਂ ਲੋਕਾਂ ਦੀ ਜੜੀ ਸੇਵਾ ਵਾਸਤੇ ਜਿਹਨਾਂ ਨੇ ਜਿਹਨਾਂ ਨੇ ਸਾਨੂੰ ਚਾਹੇ ਡਾਕਟਰਸ ਹੈ ਚਾਹੇ ਮਿਨਿਸਟਰ ਹੋਵੇ ਜਾਂ ਕੋਈ ਐਮਐਲਏ ਜਾਂ ਹੋਰ ਕੁਝ ਜੜੇ ਹੋਣ ਉਹ ਸਾਰਾ ਜੜਾ ਹੈਗਾ ਉਹ ਟੈਕਸ ਪੇਅਰ ਦੇ ਨਾਲ ਉਹਨਾਂ ਵਾਸਤੇ ਵੀ ਜੜੇ ਆਮ ਲੋਕਾਂ ਵਾਸਤੇ ਬਹੁਤ ਵੱਡੀ ਰਾਹਤ ਹੋਏਗੀ ਤੇ ਇਹ ਆਮ ਲੋਕਾਂ ਨੂੰ ਬਹੁਤ ਵੱਡਾ ਇਹਦੇ ਨਾਲ ਫਾਇਦਾ ਹੋਏਗਾ ਤੇ ਇਹ ਸਾਡਾ ਸਮਝਾਤਾ ਹੋਗਾ ਜੀ ਸ ਵਾਓ ਉਹ ਨਰਬਿਕਨ ਮਿਲਣ ਗਿਆ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਅੱਜ ਸਾਡੇ ਮੈਡੀਕਲ ਕਾਲਜਸ ਦੇ ਜਿਹੜੇ ਜੂਨੀਅਰ ਰੈਜ਼ੀਡੈਂਟ ਸੀਨੀਅਰ ਰੈਜ਼ੀਡੈਂਟ ਔਰ ਇੰਟਰਨਸਟ ਸੀਗੇ ਉਹਨਾਂ ਨੇ ਇੱਕ ਸਟ੍ਰਾਈਕ ਦੀ ਕਾਲ ਦਿੱਤੀ ਸੀ ਕਾਫੀ ਦੇਰ ਤੋਂ ਉਹਨਾਂ ਦਾ ਜਿਹੜਾ ਸੀਗਾ ਉਹਨਾਂ ਦੀ ਪੇ ਰਿਵਿਜ਼ਨ ਦਾ ਜਿਹੜਾ ਸੀਗਾ ਸਟਾਈਪੈਂਡ ਦਾ ਉਹ ਗਵਰਨਮੈਂਟ ਦੀ ਅੰਡਰ ਕੰਸੀਡਰੇਸ਼ਨ ਸੀਗਾ ਔਰ ਜਦੋਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ ਭਗਵੰਤ ਮਾਨ ਜੀ ਨੂੰ ਪਤਾ ਲੱਗਿਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਡਾਕਟਰਾਂ ਨੂੰ ਬੁਲਾਓ ਮੜੀਆਂ ਦੀਆਂ ਚੜੀਆਂ ਜੈਨੂਨ ਮੰਗਾ ਜਿਹੜੀਆਂ ਹੈਗੀਆਂ ਇਹ ਇਹਨਾਂ ਨੂੰ ਚੇਮਾ ਜੀ ਦੇ ਨਾਲ ਬੈਠ ਕੇ ਫਾਈਨੈਂਸ ਮਿਨਿਸਟਰ ਔਰ ਜਿਹੜਾ ਕਾ ਨਤੀਜੇ ਤੇ ਪਹੁੰਚਾ ਕਿ ਜਿਹੜੇ ਸਾਡੇ ਇੰਟਰਨ ਆ ਇਹਨਾਂ ਨੂੰ 15000 ਤੋਂ ਵਧਾ ਕੇ ਨਦੀ 22000 ਰੁਪਏ ਮਹੀਨੇ ਦਾ ਜਿਹੜਾ ਸਟਾਈਪੈਂਡ ਹੋਏਗਾ ਔਰ ਜਿਹੜੇ ਆਪਣੇ ਜੀਆਰ ਹੈਗੇ ਆ ਜਿਹੜੇ ਬੱਚੇ ਪੋਸਟ ਗ੍ਰੈਜੂਏਸ਼ਨ ਕਰਦੇ ਆ ਉਹਨਾਂ ਨੂੰ ਜਿਹੜਾ ਹੈਗਾ ਉਹ 76 77 ਤੇ 78000 ਪਹਿਲੇ ਸਾਲ ਦੂਜੇ ਸਾਲ ਤੀਜੇ ਸਾਲ ਰਿਸਪੈਕਟਿਵਲੀ ਔਰ ਜਿਹੜੇ ਸੀਨੀਅਰ ਰੈਜ਼ੀਡੈਂਟ ਆ ਉਹਨਾਂ ਵਾਸਤੇ 92000 93000 ਤੇ 94000 ਜਿਹੜਾ ਹੈਗਾ ਪਹਿਲਾ ਦੂਜਾ ਤੀਜਾ ਸਾਲ ਦੇ ਵਿੱਚ ਤੇ ਇਹ ਹੁਣ ਜਿਹੜੀ ਸਾਰੀ ਸਾਡੀ ਸਹਿਮਤੀ ਬਣੀ ਹੈ ਔਰ ਕੱਲ ਤੋਂ ਜਿਹੜੀ ਸਟ੍ਰਾਈਕ ਹੈ ਸਾਰੇ ਮੈਡੀਕਲ ਕਲਾਜਿਸਟ ਖਤਮ ਹੈ ਔਰ ਆਮ ਬਾਹ ਜਿਹੜੇ ਆਮ ਲੋਕਾਂ ਨੂੰ ਜੜੀਆਂ ਸਹੂਲਤਾਂ ਮਿਲਣ ਸਕਣ ਤੇ ਕੱਲ ਤੋਂ ਸਾਰੀਆਂ ਜੜੀਆਂ ਸਰਵਿਸਸਾਂ ਨਾਰਮਲ ਹੋਣਗੀਆਂ ਓਪੀਡੀ ਵੀ ਔਰ ਆਪਰੇਸ਼ਨ ਥੀਟਰ ਵੀ ਤੇ ਅਸੀਂ ਲੋਕਾਂ ਦੀ ਜੜੀ ਸੇਵਾ ਸਾਨੂੰ ਚਾਹੇ ਡਾਕਟਰਸ ਹੈ ਚਾਹੇ ਮਿਨਿਸਟਰ ਹੋਵੇ ਜਾਂ ਕੋਈ ਐਮਐਲਏ ਜਾਂ ਹੋਰ ਕੁਝੜੇ ਹੋਣ ਸਾਰਾ ਜਿਹੜਾ ਹੈਗਾ ਉਹ ਟੈਕਸ ਪੇਅਰ ਦੇ ਨਾਲ ਉਹਨਾਂ ਵਾਸਤੇ ਵੀ ਜਿਹੜੇ ਆਮ ਲੋਕਾਂ ਵਾਸਤੇ ਬਹੁਤ ਵੱਡੀ ਰਾਹਤ ਹੋਏਗੀ ਤੇ ਇਹ ਆਮ ਲੋਕਾਂ ਨੂੰ ਬਹੁਤ ਵੱਡਾ ਇਸ ਨਾਲ ਫਾਇਦਾ ਹੋਏਗਾ ਤੇ ਇਹ ਸਾਡਾ ਸਮਝਾਤਾ ਹੋ ਗਿਆ ਜੀ ਸਟ੍ਰਾਈਕ ਖਤਮ ਹੋ ਗਈ ਹੈ ਤੇ ਲੋਕਾਂ ਨੂੰ ਜਿਹੜੀਆਂ ਸਿਹਤ ਸਵਾਵਾਂ ਉਹ ਨਿਰਬਿਕਨ ਮਿਲਣਗੀਆਂ ਬਹੁਤ ਬਹੁਤ ਧੰਨਵਾਦ